ਕਿ ਹਿਮਾਚਲ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਘੁੰਮਣ ਫਿਰਨ ਜਾਂਦੇ ਨੇ, ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਬਾਕੀ ਡਰਾਈਵਰ ਭਰਾ ਕੋਈ ਵੀ ਕਿਸੇ ਨਾਲ ਲੜ ਕੇ ਰਾਜੀ ਨਹੀਂ। ਜਿਹੜੀ ਲੋਕਲ ਪਬਲਿਕ ਆ, ਉਹੀ ਸਾਰਾ ਪੰਗਾ ਪਾਉਂਦੀ ਹੈ। ਜੇ ਉਹਨਾਂ ਬੜੀ ਬੇਰਹਿਮੀ ਨਾਲ ਉਹਨੂੰ ਕੁੱਟਿਆ ਬੜੀ ਬੁਰੀ ਤਰ੍ਹਾਂ।
ਬੜੀਆਂ ਜਿਹੜੀਆਂ ਨੇ ਵਾਇਰਲ ਹੋਣ ਡੀਆਂ ਵੀਡੀਓ, ਹਿਮਾਚਲ ਦੀ ਐਂਟਰੀ ਬੰਦ ਕਰਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨੂੰ ਉਹ ਇੱਧਰ ਆਉਂਦੇ ਆ, ਅਸੀਂ ਉੱਧਰ ਜਾਂਦੇ ਆ ਜੀ। ਸਾਨੂੰ ਕੋਈ ਮੁਸ਼ਕਲ ਨਹੀਂ ਜੀ। ਉੱਥੇ ਮੁਸ਼ਕਲ ਉਹਨਾਂ ਬੰਦਿਆਂ ਦੀ ਆ ਰਹੀ ਆ ਜਿਹੜੇ ਲੋਕਲ ਨੇ, ਜਿਨ੍ਹਾਂ ਨੇ ਥੱਲੇ ਆਉਣਾ ਹੀ ਨਹੀਂਗਾ ਜੀ। ਕੱਲ੍ਹ ਨੂੰ ਸਾਡੀ ਪਬਲਿਕ ਇੱਧਰੋਂ ਪੰਜਾਬ ਵਾਲੇ ਜਾਂ ਰਾਜਸਥਾਨ ਕੋਈ ਵੀ ਨਾ ਜਾਊਗਾ ਜੀ। ਫਿਰ ਉਹ ਰੋਟੀ ਕਿੱਥੋਂ ਖਾਣਗੇ? ਆਪਣੀ ਪਬਲਿਕ ਨੂੰ ਸਮਝਾ ਕੇ ਰੱਖਣਾ ਚਾਹੀਦਾ ਵੀ ਟੂਰਿਸਟ ਸਾਡੇ ਆ ਰਹੇ ਨੇ, ਉਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਪਿਛਲੇ ਕਾਫੀ ਦਿਨਾਂ ਤੋਂ ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਹਿਮਾਚਲ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਘੁੰਮਣ ਫਿਰਨ ਜਾਂਦੇ ਨੇ, ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਜਿਹੜੇ ਲੈ ਕੇ ਜਾਂਦੇ ਨੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਾਡੇ ਨਾਲ ਟੈਕਸੀ ਡਰਾਈਵਰ ਜਿਹੜੇ ਖੜੇ ਨੇ, ਹਰ ਸਮੇਂ ਤੇ ਹਰ ਟਾਈਮ ਜਿਹੜੇ ਨੇ ਉਹ ਰਿਸਕ ਦੇ ਵਿੱਚ ਰਹਿੰਦੇ ਨੇ, ਸਵਾਰੀ ਨੂੰ ਲੈ ਕੇ ਜਾਂਦੇ ਨੇ, ਆਪਣਾ ਪਰਿਵਾਰ ਪਾਲਦੇ ਨੇ, ਕਿਤੇ ਨਾ ਕਿਤੇ ਦਿੱਕਤਾਂ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਆਪਾਂ ਅੱਜ ਕਲੀਅਰ ਗੱਲ ਕਰਾਂਗੇ ਕਿ ਬੜੀਆਂ ਹਵਾਵਾਂ ਉੱਡਦੀਆਂ ਪਈਆਂ ਨੇ ਕਿ ਐਂਟਰੀ ਬੰਦ ਕਰਤੀ ਹਿਮਾਚਲ ਦੀ, ਹਿਮਾਚਲ ਦੇ ਵਿੱਚ ਨਾ ਜਾਓ। ਆਪਾਂ ਕਲੀਅਰ ਆਪਣੇ ਅਹ, ਭਰਾਵਾਂ ਕੋਲੋਂ ਜਾਣਾਂਗੇ ਕਿ ਕਿੱਦਾਂ ਦੀ ਪ੍ਰੋਬਲਮ ਆਉਂਦੀ ਉਹਨਾਂ ਨੂੰ ਉੱਧਰ, ਤੇ ਕੋਈ ਕਹਿੰਦਾ ਕਿ ਹਿਮਾਚਲ ਤੇ ਐਂਟਰੀ ਬੰਦ ਕਰਤੀ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਟੈਕਸੀ ਡਰਾਈਵਰਾਂ ਦਾ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ, ਕੀ ਨਾਮ ਜੇ?
ਨਮਸਕਾਰ ਜੀ। ਗੁਰਦੇਵ ਸਿੰਘ ਸਰ।
ਗੁਰਦੇਵ ਸਿੰਘ ਜੀ, ਕਿਹੜੀ ਗੱਡੀ ਚਲਾਉਂਦੇ ਤੁਸੀਂ?
ਗੱਡੀ ਆਪਣੇ ਕੋਲ ਟੈਂਪੋ ਟਰੈਵਲ ਹੈ ਜੀ।
ਸੋ ਗੱਲਾਂ ਨਿਕਲਦੀਆਂ ਪਈ ਐਂਟਰੀ ਬੰਦ ਕਰਦੀ ਹਿਮਾਚਲ ਦੇ ਵਿੱਚ, ਬੜੀਆਂ ਦਿੱਕਤਾਂ ਆਉਂਦੀਆਂ ਵੀ, ਕੀ ਕੁਛ ਸਾਡੇ ਕਲੀਅਰ ਲੋਕਾਂ ਨੂੰ ਕਰ ਦੋ ਵੀ ਕੀ ਅਹ, ਪਰੇਸ਼ਾਨੀਆਂ ਦਾ ਸਾਹਮਣਾ ਦੇ।
ਸਰ, ਥੋੜੇ ਦਿਨ ਪਹਿਲਾਂ ਚਲੋ ਦਿੱਕਤ ਤੇ ਬਹੁਤ ਹੋਈ ਹੈ, ਲੋਕਾਂ ਨੇ ਬਹੁਤ ਧੱਕਾ ਕੀਤਾ ਉੱਥੇ ਵੀ, ਪਰ ਚੱਕਰ ਇਹ ਵੀ ਡਰਾਈਵਰ ਭਰਾ ਜਿੰਨੇ ਵੀ ਹੈ, ਕੋਈ ਹਿਮਾਚਲ ਦਾ ਹੈ, ਜੀ ਐਂਡ ਕੇ ਦਾ ਜਾਂ ਪੰਜਾਬ ਦਾ ਆ, ਉਹਨਾਂ ਵੱਲੋਂ ਕੋਈ ਦਿੱਕਤ ਨਹੀਂ।
ਜੀ ਜੀ
ਜਿਹੜੀ ਲੋਕਲ ਪਬਲਿਕ ਆ, ਉਹੀ ਸਾਰਾ ਪੰਗਾ ਪਾਉਂਦੀ ਹੈ। ਜਿੱਦਾਂ ਕੋਈ ਘੁੰਮਣ ਜਾਂਦਾ ਆ, ਬਿਨਾਂ ਵਜ੍ਹਾ ਤੋਂ ਕਿਸੇ ਨੂੰ ਕੁੱਟਮਾਰ ਕਰਨਾ ਜਾਂ ਕਿੱਦਾਂ, ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ।
ਜੀ।
ਬਾਕੀ ਡਰਾਈਵਰ ਭਰਾ ਕੋਈ ਵੀ ਕਿਸੇ ਨਾਲ ਲੜ ਕੇ ਰਾਜੀ ਨਹੀਂ।
ਸੋ ਪਤਾ ਲੱਗਿਆ ਕਿ ਐਂਟਰੀ ਕਹਿੰਦੇ ਬੰਦ ਹੋ ਗਈ ਹੈ, ਤੁਹਾਡੇ ਵੀਰ ਗਏ ਨੇ ਹਿਮਾਚਲ ਦੇ ਵਿੱਚ, ਕੋਈ ਐਦਾਂ ਦੀ ਗੱਲ ਤੇ ਨਹੀਂ ਹੈਗੀ?
ਨਹੀਂ ਨਹੀਂ, ਐਂਟਰੀ ਨਹੀਂ ਬੰਦ, ਐਂਟਰੀ ਖੁੱਲੀ ਹੈ, ਚੱਲ ਰਿਹਾ, ਹਿਮਾਚਲ ਚੱਲ ਰਿਹਾ, ਕੋਈ ਚੱਕਰ ਨਹੀਂ।
ਕੀ ਕਹਿਣਾ ਚਾਹੁੰਦੇ ਹੋ? ਹੈਂ? ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਬੜੀਆਂ ਕਹਿੰਦੇ ਪਏ ਨੇ ਕਿ ਉਹ ਹਿਮਾਚਲ 'ਚ ਬੰਦ ਕਰਤੀ ਐਂਟਰੀ, ਜੇ ਹੋ ਗਿਆ ਉਹ ਹੋ ਗਿਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਹੋਰ ਵੀ ਸਾਡੇ ਭਰਾ ਨੇ ਅਹ, ਟੈਕਸੀਆਂ ਚਲਾਉਂਦੇ ਨੇ, ਗੱਡੀਆਂ ਲੈ ਕੇ ਹਿਮਾਚਲ 'ਚ ਜਾਣਾ ਚਾਹੁੰਦੇ ਨੇ, ਪਰ ਉਹ ਕਿਤੇ ਨਾ ਕਿਤੇ ਡਰ ਦੇ ਨਾਲ ਇਹ ਗੱਲ ਸੁਣ ਕੇ ਤੇ ਨਹੀਂ ਜਾਂਦੇ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਇਹ ਹਿਮਾਚਲ ਦੇ ਵਿੱਚ ਸਰ ਇਦਾਂ ਹੈ, ਜਿੱਦਾਂ ਆਹ ਥੋੜੇ ਦਿਨ ਪਹਿਲਾਂ ਆਪਣਾ ਲੋਕਲ ਜਿਹੜੀਆਂ ਰੋਹਤਾਂਗ ਨੂੰ ਗੱਡੀਆਂ ਚੱਲਦੀਆਂ ਆ, ਉਹਨਾਂ ਬੰਦਿਆਂ ਨੇ ਜਿਹੜੀ ਟੈਕਸੀ ਵਾਲਿਆਂ ਨਾਲ ਸਾਡਿਆਂ ਨਾਲ ਗਲਤ ਕੀਤੀ ਹੈ, ਉਹ ਗਲਤ ਕੀਤਾ ਹੈ।
ਜੀ ਜੀ ਜੀ
ਉਹ ਨਹੀਂ ਉਹਨਾਂ ਦਾ ਫਰਜ਼ ਬਣਦਾ। ਚਲੋ ਜੇ ਕਿਤੇ ਗੱਡੀ ਲੱਗ ਗਈ ਜਾਂ ਕੁਝ ਹੋ ਗਿਆ ਜਾਂ ਕੋਈ ਗਲਤੀ ਹੈ, ਉਹਦਾ ਬਹਿ ਕੇ ਹੱਲ ਕਰਨਾ ਚਾਹੀਦਾ ਵਾ।
ਜੀ।
ਉਹਨਾਂ ਬੜੀ ਬੇਰਹਿਮੀ ਰਹਿਮੀ ਨਾਲ ਨੂੰ ਕੁੱਟਿਆ ਬੜੀ ਬੁਰੀ ਤਰ੍ਹਾਂ।
ਜੀ।
ਇਸ ਕਰਕੇ ਸਾਨੂੰ ਬੁਰਾ ਲੱਗਦਾ ਵੀ ਉਹ ਕੰਮ ਜਿਹੜਾ ਗਲਤ ਹੈ, ਉਹ ਲੋਕਲ ਮਨਾਲੀ ਵਾਲਿਆਂ ਕੀਤਾ।
ਜੀ।
ਹਾਂਜੀ।
ਸੋ ਹੁਣ ਕੋਈ ਏਦਾਂ ਦੀ ਗਲਤ ਨਹੀਂ ਹੈਗੀ, ਐਂਟਰੀ ਉੱਤੇ ਬੰਦ ਤੇ ਨਹੀਂ ਹਿਮਾਚਲ ਦੇ ਵਿੱਚ ਗੱਡੀਆਂ ਜਾ ਰਹੀਆਂ ਤੁਹਾਡੀਆਂ?
ਹਾਂ, ਜਾ ਰਹੀਆਂ, ਜਾ ਰਹੀਆਂ, ਜਾ ਰਹੀਆਂ ਗੱਡੀਆਂ ਜਾ ਰਹੀਆਂ।
ਸੋ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਸਾਰੇ ਹੀ ਭਰਾ ਨੇ, ਹਰ ਟਾਈਮ ਰਿਸਕ ਦੇ ਵਿੱਚ ਰਹਿੰਦੇ ਨੇ, ਪਰ ਸਵਾਰੀ ਨੂੰ ਕਿਤੇ ਨਾ ਕਿਤੇ ਉਹ ਘੁਮਾਣ ਵੀ ਲੈ ਕੇ ਜਾਂਦੇ ਨੇ ਤੇ ਸਵਾਰੀ ਨੂੰ ਇੱਕ ਜਗ੍ਹਾ ਤੇ ਦੂਜੀ ਜਗ੍ਹਾ ਤੇ ਪਹੁੰਚਾਉਂਦੇ ਨੇ। ਇਹ ਪਰਿਵਾਰ ਵਾਲੇ ਨੇ ਸਾਰੇ, ਪਰ ਕਿਤੇ ਨਾ ਕਿਤੇ ਦਿੱਕਤਾਂ ਦਾ ਵੀ ਜਿਹੜਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਕੰਮਕਾਰ ਤੇ ਤੁਹਾਨੂੰ ਪਤਾ ਉਦਾਂ ਦੇ ਨੇ ਅੱਗੇ ਵੀ, ਪਰ ਗਰਮੀ ਹੈ ਤੇ ਗਰਮੀ ਦੇ ਵਿੱਚ ਜਿਹੜਾ ਟੂਰਿਸਟ ਪਲੇਸ ਹੈ ਉੱਥੇ ਸਵਾਰੀ ਲੈ ਕੇ ਵੀ ਜਾਣਾ ਜਿਹੜਾ ਬਣਦਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਜੀ?
ਸੁਖਰਾਜ ਸਿੰਘ।
ਸੁਖਰਾਜ ਜੀ, ਇਹ ਕਿਹੜੀ ਗੱਡੀ ਚਲਾਉਂਦੇ ਤੁਸੀਂ?
ਮੇਰੇ ਕੋਲ ਈਟੀਓਸ ਹੈ ਜੀ, ਮੈਂ ਈਟੀਓਸ ਚਲਾਉਂਦਾ।
ਸੋ ਸੁਖਰਾਜ ਜੀ, ਇਹ ਬੜੀਆਂ ਜਿਹੜੀਆਂ ਨੇ ਵਾਇਰਲ ਹੋਣ ਦੀਆਂ ਵੀਡੀਓ, ਹਿਮਾਚਲ ਦੀ ਐਂਟਰੀ ਬੰਦ ਕਰਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਹਿਮਾਚਲ ਦੀ ਕੋਈ ਐਂਟਰੀ ਬੰਦ ਨਹੀਂ ਗੀ। ਬਾਕੀ ਜੇ ਆਪਾਂ ਟੈਕਸੀ ਵਾਲਿਆਂ ਦੀ ਗੱਲ ਕਰ ਲਈਏ, ਕੱਲ ਨੂੰ ਉਹ ਇੱਧਰ ਆਉਂਦੇ ਆ, ਅਸੀਂ ਉੱਧਰ ਜਾਂਦੇ ਆ, ਸਾਨੂੰ ਕੋਈ ਮੁਸ਼ਕਲ ਨਹੀਂ।
ਜੀ। ਜੀ।
ਉੱਥੇ ਮੁਸ਼ਕਲ ਉਹਨਾਂ ਬੰਦਿਆਂ ਦੀ ਆ ਰਹੀ ਆ ਜਿਹੜੇ ਲੋਕਲ ਨੇ, ਜਿਨ੍ਹਾਂ ਨੇ ਥੱਲੇ ਆਉਣਾ ਹੀ ਨਹੀਂਗਾ।
ਜੀ ਜੀ।
ਉਹ ਇਸ ਗੱਲ ਨੂੰ ਗਲਤ ਸਮਝਦੇ ਆ ਵੀ ਜੇ ਮੰਨ ਲਓ ਕੱਲ ਨੂੰ ਸਾਡੀ ਪਬਲਿਕ ਇੱਧਰੋਂ ਪੰਜਾਬ ਵਾਲੇ ਜਾਂ ਰਾਜਸਥਾਨ ਕੋਈ ਵੀ ਨਾ ਜਾਊਗਾ, ਫਿਰ ਉਹ ਰੋਟੀ ਕਿੱਥੋਂ ਖਾਣਗੇ?
ਜੀ। ਜੀ।
ਉਹਨਾਂ ਵਾਸਤੇ ਔਖਾ ਆ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਹਿਮਾਚਲ ਸਰਕਾਰ ਨੂੰ ਵੀ ਆਪਣੇ ਜਿਹੜੇ ਤੁਹਾਡੇ ਉੱਥੇ ਦੇ ਵਰਕਰ ਨੇ, ਜਿਹੜੇ ਐਮਐਲਏ ਆ ਜਾਂ ਕੋਈ ਵੀ ਆ, ਉਹਨਾਂ ਨੂੰ ਆਪਣੀ ਪਬਲਿਕ ਨੂੰ ਸਮਝਾ ਕੇ ਰੱਖਣਾ ਚਾਹੀਦਾ ਵੀ ਟੂਰਿਸਟ ਸਾਡੇ ਆ ਰਹੇ ਨੇ, ਉਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਜੀ।
ਹੁਣ ਅਸੀਂ ਜਾਂਦੇ ਆ, ਸਾਡੇ ਹਿਮਾਚਲ ਵਾਲੇ ਯਾਰ ਦੋਸਤ ਨੇ, ਅਸੀਂ ਹੁਣ ਫੋਨ ਕਹੋ ਮੈਂ ਹੁਣ ਗੱਲ ਕਰਾ ਦੇਣਾ ਤੁਹਾਡੀ, ਸਾਨੂੰ ਕੋਈ ਮੁਸ਼ਕਲ ਨਹੀਂ ਹੈਗੀ।
ਜੀ। ਜੀ।
ਉੱਥੇ ਧੱਕਾ ਉਹ ਬੰਦੇ ਕਰਦੇ ਨੇ ਜਿਨ੍ਹਾਂ ਨੇ ਥੱਲੇ ਆਉਣਾ ਹੀ ਨਹੀਂਗਾ, ਨਾ ਉਹਨਾਂ ਨੇ ਪੰਜਾਬ 'ਚ ਆਉਣਾ, ਨਾ ਉਹਨਾਂ ਕਸ਼ਮੀਰ ਜਾਣਾ।
ਜੀ।
ਬਾਕੀ ਇਦਾਂ ਦੀ ਕੋਈ ਗੱਲ ਨਹੀਂ, ਰਸਤੇ ਬੰਦ ਵਾਲੀ ਗੱਡੀਆਂ ਚੱਲਣ ਡਈਆਂ ਨੇ, ਪਰ ਅਸੀਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਹਿਮਾਚਲ ਵਾਲੇ ਨੂੰ ਵੀ ਆਪਣੀ ਜਿਹੜੀ ਪਬਲਿਕ ਆ ਉਹਨਾਂ ਨੂੰ ਤੁਸੀਂ ਸੰਭਾਲ ਕੇ ਰੱਖੋ ਤਾਂ ਕਿ ਇਹੋ ਜਿਹੀ ਕੋਈ ਵਾਰਦਾਤ ਨਾ ਹੋਵੇ। ਹੁਣ ਉਹਨਾਂ ਬਾਂਹ ਤੋੜ ਦਿੱਤੀ ਜਿਹੜੇ ਆ ਸਾਡੇ ਇੱਧਰ ਦੇ ਐਨ ਆਰ ਆਈ ਸੀਗੇ, ਕੱਲ ਉਹ ਉਤ- ਉਤਰਦੇ ਆ, ਆਉਣਾ ਤੇ ਟੈਕਸੀ ਵਾਲਿਆਂ ਨੇ ਆ, ਅਸੀਂ ਟੈਕਸੀ ਵਾਲੇ ਆ, ਅਸੀਂ ਉਹਨਾਂ ਨਾਲ ਧੱਕਾ ਕਰਾਂਗੇ, ਉਹ ਸਾਡੇ ਨਾਲ ਕਰਨ ਲੱਗ ਪੈਣਗੇ।
ਜੀ। ਜੀ।
ਪਰ ਮਸਲਾ ਤੇ ਇਸ ਚੀਜ਼ ਦਾ ਆ ਵੀ ਉਹਨਾਂ ਨੂੰ ਜਿਹੜੀ ਲੋਕਲ ਪਬਲਿਕ ਆ ਜਿਨ੍ਹਾਂ ਨੇ ਥੱਲੇ ਨਹੀਂ ਆਉਣਾ, ਉਹਨਾਂ ਨੂੰ ਸਮਝਾਉਣਾ ਚਾਹੀਦਾ। ਠੀਕ ਆ। ਬਾਕੀ ਹੁਣ ਸਾਨੂੰ ਇਹ ਵੀ ਪਤਾ ਲੱਗਾ ਵੀ ਜਿਹੜੀ ਉਹ ਐਨ ਆਰ ਆਈ ਦੀ ਬਾਂਹ ਤੋੜੀ ਆ, ਉਹਦੀ ਵਾਈਫ ਐਨ ਆਰ ਆਈ ਆ, ਉਹਨਾਂ ਨੇ ਵੀਡੀਓ ਬਣਾਈ ਆ ਤੇ ਉਹਨੂੰ ਡਿਲੀਟ ਕਰ ਦਿੱਤਾ ਗਿਆ ਪੁਲਿਸ ਵਾਲਿਆਂ ਨੇ। ਉਹ ਬਿਲਕੁਲ ਸ਼ਰੇਆਮ ਗਲਤ ਆ, ਉਹ ਧੱਕਾ ਆ, ਤਾਂ ਕਿ ਪੁਲਿਸ ਨਾਲ ਰਲੀ ਹੋਈ ਆ।
ਜੀ। ਜੀ।
ਠੀਕ ਆ ਜੀ। ਬਾਕੀ ਸਾਡੇ ਭਗਵੰਤ ਮਾਨ ਸਾਹਿਬ ਨੇ ਇਹ ਉਹਨਾਂ ਨਾਲ ਬਹਿ ਕੇ ਮੀਟਿੰਗ ਕਰਨ ਵੀ ਇੱਥੇ ਜੋ ਵੀ ਹੋ ਰਿਹਾ ਇਹ ਧੱਕਾ ਹੋ ਰਿਹਾ। ਕੱਲ ਨੂੰ ਫਿਰ ਇੱਧਰ ਸਾਡੇ ਵਾਲੇ ਕਰਨਗੇ, ਫਿਰ ਉਹ ਗਲਤ ਹੋ ਜਾਣਾ,
ਸੋ ਫਿਰ ਲੱਗਦਾ ਨਹੀਂ ਕਿ ਤੁਸੀਂ ਇੰਨੀ ਗੱਲ ਕਹੀ ਹੈ ਕਿ ਇਹ ਇਹ ਵਿਵਾਦ ਜਿਹੜਾ ਵੱਧਦਾ ਨਜ਼ਰ ਆ ਰਿਹਾ, ਤੁਸੀਂ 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 ਇੰਨੀ ਗੱਲ ਕਹੀ ਹੈ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ, ਉਹ ਇੱਧਰ ਆਣਗੇ, ਤੁਸੀਂ ਵੀ ਫਿਰ ਕਹੋਗੇ, ਫਿਰ ਉਹ ਵਿਵਾਦ ਵੱਧ ਜਾਂਦਾ।
ਉਹ ਫਿਰ ਵਧੂਗਾ ਨਾ, ਫਿਰ ਨਹੀਂ ਹੋਣਾ ਚਾਹੀਦਾ। ਫਿਰ ਪਤਾ ਕੀ ਆ, ਉਹ ਟੈਕਸੀ ਵਾਲੇ ਨੇ ਉਹਨਾਂ ਥੱਲੇ ਆਉਣਾ, ਅਸੀਂ ਟੈਕਸੀ ਵਾਲੇ ਉੱਤੇ ਜਾਣਾ, ਸਾਡਾ ਤਾਂ ਕੋਈ ਇਦਾਂ ਦਾ ਹੈ ਨਹੀਂ।
ਜੀ। ਜੀ ਜੀ।
ਸਾਡੇ ਮੰਨ ਲਓ ਸਾਡੇ ਟੈਕਸੀ ਤੋਂ ਬਾਹਰ ਜਿਹੜੇ ਆਮ ਪਬਲਿਕ ਆ, ਇਹ ਉਹਨਾਂ ਨੂੰ ਰੋਕ ਕੇ ਕੁਝ ਵੀ ਉਹਨਾਂ ਨਾਲ ਹੱਲਾ ਗੁੱਲਾ ਕਰਨਗੇ, ਫਿਰ ਉਹਦਾ ਜ਼ਿੰਮੇਵਾਰ ਕੌਣ ਆ? ਉਹ ਤਾਂ ਫਿਰ ਗਲਤ ਹੋ ਗਿਆ ਨਾ ਗੱਲ।
ਲੈ ਕੇ ਤੇ ਆਪਾਂ ਹੀ ਜਾਣਾ ਨਾ।
ਜੀ ਜੀ।
ਅਸੀਂ ਲੈ ਕੇ ਜਾਣਾ, ਸਾਡੇ ਨਾਲ ਤੇ ਉਹ ਸਹਿਮਤ ਨੇ। ਜੇ ਉਹਨਾਂ ਦੀ ਬਾਕੀ ਦੀ ਪਬਲਿਕ ਜਿਹੜੀ ਇਹ ਧੱਕਾ ਕਰਦੀ ਆ, ਫਿਰ ਸਾਡੀ ਪਬਲਿਕ ਵੀ ਧੱਕਾ ਕਰੂਗੀ।
ਪਰ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਤੁਹਾਨੂੰ ਵੀ ਕਰਨਾ ਪੈਂਦਾ ਜੇ ਤੁਹਾਡੇ ਨਾਲ ਕੋਈ ਸਵਾਰੀ ਜਾਂਦੀ ਹੈ।
ਸਾਨੂੰ ਕਰਨਾ ਪੈਣਾ, ਸਾਨੂੰ ਕਰਨਾ ਪੈਣਾ। ਜੇ ਕੱਲ ਨੂੰ ਆਪਾਂ ਮੰਨ ਲਓ ਅੰਮ੍ਰਿਤਸਰ ਤੋਂ ਆਪਾਂ ਪਿਕਅਪ ਕਰਦੇ ਆ ਟੂਰਿਸਟ ਨੂੰ, ਆਪਾਂ ਲੈ ਕੇ ਜਾਂਦੇ ਆ, ਜੇ ਸਾਨੂੰ ਹਿਮਾਚਲ ਬਾਰਡਰ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਏਗਾ ਤਾਂ ਫਿਰ ਸਾਡਾ ਨੁਕਸਾਨ ਆ।
ਅਸੀਂ ਤੇ ਇਹ ਕਹਿੰਦੇ ਆ ਵੀ ਸਰਕਾਰਾਂ ਬਹਿ ਕੇ ਆਪਸ ਵਿੱਚ ਮੀਟਿੰਗ ਕਰਨ, ਮੀਟਿੰਗ ਕਰਕੇ ਉਹਦਾ ਕੋਈ ਹੱਲ ਕੱਢਿਆ ਜਾਵੇ।
ਜੀ।
ਟੈਕਸੀ ਵਾਲਾ ਕੋਈ ਇਦਾਂ ਦਾ ਕੰਮ ਨਹੀਂ ਕਰਦਾ, ਜਿਹੜੇ ਵੈਸੇ ਆ ਰਹੇ ਨੇ ਉਹ ਵੀ ਕੋਈ ਇਦਾਂ ਦਾ ਕੰਮ ਨਹੀਂ ਕਰਦੇ। ਹੁਣ ਕਈ ਮਰੀਜ਼ ਆ ਜਿਹੜੇ ਅੰਮ੍ਰਿਤਸਰ ਜਾਂਦੇ, ਚੰਡੀਗੜ੍ਹ ਜਾਂਦੇ, ਅਸੀਂ ਉਹਨਾਂ ਨੂੰ ਰੋਕਾਂਗੇ, ਧੱਕਾ ਹੋ ਗਿਆ, ਫਿਰ ਤਾਂ ਕੰਮ ਗਲਤ ਹੋ ਗਿਆ ਨਾ।
ਜੀ। ਸੋ ਗੱਡੀਆਂ ਦੇ ਟੈਕਸ ਵੀ ਤੁਹਾਡੇ ਜਾਂਦੇ ਨੇ, ਕਿਤੇ ਨਾ ਕਿਤੇ ਫਿਰ ਦਿੱਕਤਾਂ ਤੁਹਾਨੂੰ ਸਭ ਤੋਂ ਜ਼ਿਆਦਾ ਆਣੀ ਹੈ, ਕਿਸ਼ਤਾਂ ਵੀ ਤਾਰਨੀਆਂ ਗੱਡੀਆਂ ਦੀ, ਟੈਕਸ ਵੀ ਜਾਣਾ ਹੈ ਤੇ ਪਰਿਵਾਰ ਵੀ ਪਾਲਣਾ ਕਿਤੇ ਨਾ ਕਿਤੇ।
ਬਿਲਕੁਲ, ਹਾਂ, ਆਉਣੀਆਂ ਹੀ ਆਉਣੀਆਂ ਜੀ, ਆਉਣੀਆਂ ਸਾਨੂੰ ਦੇਖ। ਬਿਲਕੁਲ ਜੀ, ਬਿਲਕੁਲ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ?
ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਆ ਵੀ ਉਹ ਸਰਕਾਰਾਂ ਜਿਹੜੀਆਂ ਆਪਸ 'ਚ ਬਹਿ ਕੇ, ਸਾਡੇ ਭਗਵੰਤ ਮਾਨ ਸਾਹਿਬ ਰਲ ਮਿਲ ਕੇ ਚੱਲਣ।
ਰਲ ਮਿਲ ਕੇ ਚੱਲਣ।
ਜੇ ਉਹ ਧੱਕਾ ਜਿਹੜੇ ਬੰਦੇ ਕਰਦੇ ਆ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ। ਹੁਣ ਪੰਜਾਂ ਸੱਤਾਂ ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਆ, ਸਾਡੇ ਤੱਕ ਮੈਸੇਜ ਇਹ ਪਹੁੰਚਿਆ ਵੀ ਉਹ ਬੰਦੇ ਜਿਹੜੇ ਉਹ ਦੀਨਾ ਨਗਰ ਤੇ ਪਠਾਨਕੋਟ ਦੇ ਨੇ, ਜਿਨ੍ਹਾਂ ਨੇ ਉੱਥੇ ਸ਼ੀਸ਼ੇ ਤੋੜੇ ਨੇ।
ਜੀ। ਜੀ। ਜੀ।
ਉਹਨਾਂ ਨੂੰ ਰੂਮ ਨਹੀਂ ਮਿਲੇ, ਉਹਨਾਂ ਤਾਂ ਤੋੜੇ ਆ, ਜੋ ਸਾਡੀ ਹੁਣ ਤੱਕ ਗੱਲ ਸਾਡੇ ਤੱਕ ਆਈ ਆ।
ਜੀ। ਜੀ।
ਬਾਕੀ ਉਹਨਾਂ ਨੂੰ ਫੜਿਆ ਜਾਵੇ, ਪਤਾ ਕਰਨ ਵੀ ਉਹ ਬੰਦੇ ਕਿੱਥੋਂ ਦੇ ਨੇ।
ਪਰ ਕਿਤੇ ਨਾ ਕਿਤੇ ਚੰਦ ਬੰਦਿਆਂ ਕਰਕੇ ਜਿਹੜਾ ਸਾਰਿਆਂ ਦਾ ਵਕਾਰ ਜਿਹੜਾ ਖਰਾਬ ਹੋ ਰਿਹਾ।
ਹੋ ਰਿਹਾ ਜੀ, ਉਹ ਤਾਂ ਹੋਣਾ ਹੀ, ਉਹ ਤੁਹਾਡੇ ਸਾਹਮਣੇ ਹੀ ਆ।
ਜੀ।
ਹੁਣ ਅਸੀਂ ਜੇ ਮੰਨ ਲਓ ਵੀ ਉਹਨਾਂ ਨੇ ਕੁੱਟਿਆ, ਉਹਨਾਂ ਨੇ ਥੱਲੇ ਆਉਣਾ ਨਹੀਂਗਾ, ਤੇ ਅਸੀਂ ਟੈਕਸੀ ਵਾਲੇ ਇੱਥੇ ਫੜ ਖੜ ਕੇ ਰੋਕੀ ਜਾਵਾਂਗੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਜੇ ਟੈਕਸੀ ਵਾਲੇ ਧੱਕਾ ਕਰਨਗੇ ਤੇ ਫਿਰ ਇਧਰੋਂ ਤੁਹਾਨੂੰ ਪਤਾ ਹੀ ਹੈ, ਫਿਰ ਜੇ ਉਹ ਕਰਨਗੇ ਤੇ ਫਿਰ ਇਹ ਵੀ ਕਰ ਲੈਣਗੇ, ਉਹ ਤੇ ਫਿਰ ਗੱਲ ਉੱਥੇ ਆ ਗਈ ਨਾ।
ਸੋ ਗੱਲਬਾਤ ਕੀਤੀ, ਹੋਰ ਵੀ ਇੱਥੇ ਬੜੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਭਾਈ? ਸਤਿ ਸ਼੍ਰੀ ਅਕਾਲ।
ਸ਼ਾਮ ਕੋ ਜਾਂਦੇ ਕਰੋ ਗੱਲ ਯਾਰ,
ਇਹ ਕਿਹੜੀ ਗੱਲ ਹੈ, ਆਪਣਾ ਹੀ
ਕੀ ਨਾਮ ਜੇ? ਕਰਨ।
ਗਲਤ।
ਚੱਲਦਾ।
ਕੀ ਨਾਮ ਜੇ?
ਕਰਨਵੀਰ ਸਿੰਘ।
ਕਰਨਵੀਰ ਜੀ, ਕਿੱਦਾਂ ਦੇਖਦੇ ਹੋ ਕਿ ਤੁਹਾਡਾ ਬਹੁਤ ਇਕਜੁੱਟ ਹੈਗਾ, ਤੁਸੀਂ ਕਿਹਾ ਕਿ ਕੋਈ ਵੀ ਧੱਕਾ ਨਹੀਂ ਕਰਦਾ, ਤੁਸੀਂ ਵੀ ਪਰਿਵਾਰ ਵਾਲੇ ਹੋ, ਤੇ ਜੇ ਉਹ ਕਰਦੇ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਆਪਾਂ ਸਾਰਿਆਂ ਨਾਲ ਰਲ ਮਿਲ ਕੇ ਰਹੀਏ।
ਨਹੀਂ ਭਾਈ, ਉਹ ਤੇ ਰਲ ਮਿਲ ਕੇ ਬਣਦਾ ਵਾ ਜੀ ਰਹਿਣਾ ਤਾਂ।
ਜੀ।
ਅਸੀਂ ਵੀ ਕਿਸ਼ਤਾਂ ਤਾਰਨੀਆਂ ਗੱਡੀਆਂ ਦੇ, ਉਹਨਾਂ ਨੇ ਵੀ ਤਾਰਨੀਆਂ ਵਾ, ਉਹ ਵੀ ਕੰਮ ਕਰਨਗੇ ਰੋਟੀ ਖਾਣਗੇ, ਅਸੀਂ ਵੀ ਕੰਮ ਕਰਾਂਗੇ ਰੋਟੀ ਖਾਵਾਂਗੇ।
ਕਿ ਵਧੀਆ ਪਿਆਰ ਨਾਲ ਰਹਿਣਾ ਚਾਹੀਦਾ,
ਹਾਂਜੀ, ਪਿਆਰ ਨਾਲ ਰਹਿਣਾ ਚਾਹੀਦਾ ਵਾ, ਇਦਾਂ ਦੀ ਗੱਲ ਨਹੀਂ ਬਣਨੀ ਹੈਗੀ ਜੀ। ਜੋ ਸਾਡੇ ਨਾਲ ਕਰਨਗੇ, ਸਾਡੇ ਬੰਦੇ ਉਹਨਾਂ ਨਾਲ ਕਰਨਗੇ, ਫਿਰ ਉਹ ਗੱਲ ਨਹੀਂ ਬਣਦੀ, ਫਿਰ ਉਹਨਾਂ ਦਾ ਵੀ ਵਧਣਾ ਭਾਈ, ਸਾਡਾ ਵੀ ਵਧਣਾ ਹੈਗਾ ਵਾ।
ਫਿਰ ਵਿਵਾਦ ਵਧੇਗਾ।
ਇਹਦੇ ਨਾਲੋਂ ਇਹੀ ਬੈਟਰ ਆ ਕਿ ਆਪਣਾ ਰਲ ਮਿਲ ਕੇ ਕੰਮ ਕਰਨ ਅਰਮਾਨ ਨਾਲ, ਉਹ ਵੀ ਰੋਟੀ ਖਾਣ, ਅਸੀਂ ਵੀ ਰੋਟੀ ਖਾਈਏ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ? ਕਹਿੰਦੇ ਉਹ ਬੰਦ ਹੈ ਹਿਮਾਚਲ ਦੇ ਵਿੱਚ, ਐਂਟਰੀ ਬੰਦ ਹੈ, ਕੀ ਕੋਈ ਏਦਾਂ ਦੀ ਗਲਤ ਨਹੀਂ ਹੈਗੀ?
ਨਹੀਂ ਭਾਜੀ, ਕੁਛ ਨਹੀਂ ਬੰਦ ਤਾਂ ਕੁਛ ਨਹੀਂ ਹੈਗਾ ਭਾਜੀ, ਸਾਰਾ ਕੁਝ ਖੁੱਲ੍ਹਾ ਦਾ ਵਾ। ਬਸ ਇਹੀ ਅਪੀਲ ਆ ਕਿ ਉਹ ਭਰਾ ਵਾਂਗੂ ਰਲ ਮਿਲ ਕੇ ਰਹਿਣ, ਉਹ ਵੀ ਆਪਣਾ ਰੋਜ਼ਗਾਰ ਚਲਾਉਣ, ਅਸੀਂ ਵੀ ਚਲਾਈਏ।
ਸੋ ਗੱਲਬਾਤ ਕੀਤੀ ਹੈ ਜੀ, ਬੜੀ ਵਧੀਆ ਗੱਲਬਾਤ ਕੀਤੀ ਹੈ ਡਰਾਈਵਰ ਭਰਾ ਨੇ ਸਾਡੇ, ਕਿਉਂਕਿ ਉਹਨਾਂ ਨੂੰ ਵੀ ਜਿਹੜਾ ਇਹ ਪਰਿਵਾਰ ਪਾਲਣਾ ਹੈ, ਉਹ ਵੀ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਸਾਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇ ਐਂਟਰੀ ਦੀ ਗੱਲ ਕਰ ਲਈ ਤੇ ਐਂਟਰੀ ਕਿਸੇ ਤਰ੍ਹਾਂ ਦੀ ਕੋਈ ਬੰਦ ਨਹੀਂ ਹੈਗੀ ਹਿਮਾਚਲ ਦੀ। ਸਾਡੇ ਜਿਹੜੇ ਭਰਾ ਨੇ ਟੈਕਸੀ ਵਾਲੇ, ਉਹ ਅੱਜ ਵੀ ਜਾ ਰਹੇ ਨੇ, ਪਰ ਉਹ ਬੇਨਤੀ ਕਰਦੇ ਨੇ ਕਿਤੇ ਨਾ ਕਿਤੇ ਹਿਮਾਚਲ ਪੁਲਿਸ ਨੂੰ ਵੀ ਤੇ ਹਿਮਾਚਲ ਦੇ ਲੋਕਾਂ ਨੂੰ ਵੀ, ਜਿਹੜੇ ਸ਼ਰਾਰਤੀ ਅਨਸਰ ਨੇ, ਵੀ ਉਹਨਾਂ ਨੂੰ ਜਿਹੜਾ ਇਹ ਇਹ ਕੰਮ ਨਹੀਂ ਕਰਨਾ ਚਾਹੀਦਾ। ਸੋ ਆਪਾਂ ਗੱਲਬਾਤ ਕੀਤੀ ਹੈ ਟੈਕਸੀ ਵੀਰਾਂ ਨਾਲ, ਉਹਨਾਂ ਨੇ ਕਿਹਾ ਕਿ ਆਪਾਂ ਸਵਾਰੀ ਲੈ ਕੇ ਜਾਣਾ, ਜੇ ਸਵਾਰੀ ਲੈ ਕੇ ਨਾ ਜਾਵਾਂਗੇ ਤੇ ਸਾਡਾ ਜਿਹੜਾ ਪਰਿਵਾਰ ਆ ਉਹ ਵੀ ਕਿੱਥੋਂ ਪਲਣਾ ਹੈ, ਆਪਾਂ ਵੀ ਕਿਸ਼ਤਾਂ ਦੇਣੀਆਂ ਗੱਡੀ ਦੀਆਂ ਤੇ ਆਪਾਂ ਵੀ ਆਪਣਾ ਪਰਿਵਾਰ ਪਾਲਣਾ। ਸੋ ਸਰਕਾਰਾਂ ਨੂੰ ਚਾਹੀਦਾ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ, ਦੇ ਕੇ ਬਹਿ ਕੇ ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਦਾ summer news, Lucky Rajput, Batala.